ਕਿ ਸਾਡੇ ਨਾਲ ਐਦਾਂ ਕਿਉਂ ਹੋ ਰਿਹਾ ਹੈ? ਕਿਉਂਕਿ ਅਸੀਂ ਇੱਕ ਨਹੀਂ, ਅਸੀਂ ਵੱਖ-ਵੱਖ ਹਾਂ। ਸਾਡੀ ਐਸਜੀਪੀਸੀ ਸੁੱਤੀ ਪਈ ਹੈ, ਸਾਡੇ ਜਥੇਦਾਰ ਸੁੱਤੇ ਪਏ ਨੇ। ਜੇ ਸਾਡੀ ਐਸਜੀਪੀਸੀ ਇਕੱਠੀ ਹੋਵੇ, ਜੁਰਤ ਹੋਵੇ, ਤਾਂ ਫਿਰ ਐਦਾਂ ਦੇ ਲੋਕਾਂ ਦੀ ਜੁਰਤ ਨਹੀਂ ਹੋਣੀ ਕਿ ਸਾਡੀ ਅੱਖ 'ਚ ਅੱਖ ਪਾਉਣ। ਕੇਸਾਂ ਦੀ ਬੇਅਦਬੀ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ। ਪਰ ਅਸੀਂ ਇੱਕ ਨਹੀਂ ਯਾਰ, ਸਿੱਖ ਇੱਕ ਨਹੀਂ ਹੋ ਪਾਏ, ਤਾਂ ਸਾਡੇ ਨਾਲ ਇਹ ਸਭ ਕੁਝ ਹੋ ਰਿਹਾ ਹੈ, ਤਾਂ ਹੋ ਰਿਹਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਐਦਾਂ ਦਾ ਕੁਝ ਹੋਣਾ ਹੈ, ਐਦਾਂ ਦਾ ਕੁਝ ਹੋਣਾ ਜੇ ਅਸੀਂ ਇਕੱਠੇ ਨਾ ਹੋਏ। ਜੇ ਸਿਰਫ ਅਸੀਂ ਇਕੱਲੇ ਜਥੇਦਾਰਾਂ ਦੀਆਂ ਬਸ ਕੁਰਸੀਆਂ ਸਾਂਭਦੇ ਰਹੇ, ਅਸੀਂ ਪ੍ਰਧਾਨਗੀਆਂ ਪਿੱਛੇ ਲੜਦੇ ਰਹੇ, ਅਸੀਂ ਆ ਲੀਡਰਾਂ ਪਿੱਛੇ ਲੜਦੇ ਰਹੇ, ਓਏ ਅਸੀਂ ਸਿੱਖੀ ਦੀ ਗੱਲ ਤਾਂ ਕਦੇ ਕੀਤੀ ਨਹੀਂ, ਅਸੀਂ ਬੇਅਦਬੀਆਂ ਦੀ ਗੱਲ ਤਾਂ ਕਦੇ ਕੀਤੀ ਨਹੀਂ, ਅਸੀਂ ਕੇਸਾਂ ਦੀ ਬੇਅਦਬੀ ਹੋਈ ਉਹਦੀ ਗੱਲ ਤਾਂ ਕਦੇ ਕੀਤੀ ਨਹੀਂ। ਆ ਲੀਡਰਾਂ ਪਿੱਛੇ ਭੱਜ ਲਓ ਜੀ, ਆ ਝਾੜੂ ਵਾਲਾ ਆ ਗਿਆ, ਆ ਬਾਦਲ ਕੇ ਆ ਗਏ, ਆ ਕਾਂਗਰਸੀ ਆ ਗਏ, ਆ ਫਲਾਣਾ ਆ ਗਿਆ, ਢਮਕਾਣਾ ਆ ਗਿਆ, ਕੋਈ ਕਾਮਰੇਡਾਂ ਪਿੱਛੇ ਲੱਗਿਆ ਫਿਰਦਾ। ਉਹ ਲੋਕੋ, ਉਹ ਤੁਹਾਡੀ ਸਿੱਖੀ ਦੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ ਨੇ। ਓਏ ਤੁਹਾਡੀ ਸਿੱਖੀ ਦੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ ਨੇ। ਤੁਸੀਂ ਫਿਰੀ ਜਾਓ, ਕੋਈ ਕਾਮਰੇਡਾਂ ਮਗਰ ਫਿਰੀ ਜਾਓ ਤੇ ਕੋਈ ਕਿਸੇ ਪਾਰਟੀਆਂ ਮਗਰ ਲੱਗੇ ਫਿਰੀ ਜਾਓ, ਇਹੀ ਲੋਕ ਤੁਹਾਡੀਆਂ ਜੜ੍ਹਾਂ ਵੱਢਦੇ ਆ। ਤਾਂ ਹੀ ਤੁਹਾਡੇ ਅੱਜ ਜਿਹੜੇ ਹੱਥ ਨੇ ਆ ਦਰਿੰਦਿਆਂ ਦੇ, ਇਹ ਤੁਹਾਡੇ ਕੇਸਾਂ ਤੱਕ ਪਹੁੰਚ ਗਏ ਨੇ। ਕੇਸਾਂ ਦੀ ਬੇਅਦਬੀ, ਕੇਸਾਂ ਤੋਂ ਫੜ ਫੜ ਕੇ ਕੁੱਟਿਆ ਜਾ ਰਿਹਾ। ਜਿਵੇਂ ਚੁਰਾਸੀ 'ਚ ਹੋਇਆ, ਇਕਾਨਵੇਂ ਬਾਨਵੇਂ 'ਚ ਹੋਇਆ, ਓਏ ਉਹੀ ਕੁਛ ਅੱਜ ਹੋ ਰਿਹਾ। ਕਿਵੇਂ ਕਹਿ ਦਈਏ ਸਰਕਾਰਾਂ ਚੰਗੀਆਂ ਨੇ, ਉਹ ਕਿਵੇਂ ਕਹਿ ਦਈਏ ਕੋਈ ਸਾਡਾ ਹੈ? ਇਹ ਪੰਜਾਬ ਦੇ ਵਿੱਚ ਹੀ ਸਾਡੇ ਨਾਲ ਏਦਾਂ ਕੁਝ ਹੋ ਰਿਹਾ। ਬਾਹਰਲੇ ਸਟੇਟਾਂ 'ਚ ਬੈਠੇ ਸਾਡੇ ਸਿੱਖ ਨੌਜਵਾਨਾਂ ਨਾਲ ਕੀ ਕੁਝ ਹੋਊਗਾ, ਇਹ ਕਦੇ ਨਹੀਂ ਸੋਚਿਆ ਕਿਸੇ ਨੇ। ਬਸ ਸਾਨੂੰ ਆਪਣੀ ਚਾਹੀਦੀ ਹੈ, ਆਪਣਾ ਘਰ ਰਾਜੀ, ਹੋਰ ਅਸੀਂ ਕਿਸੇ ਤੋਂ ਕੁਝ ਲੈਣਾ ਹੀ ਨਹੀਂ। ਬੇਅਦਬੀ ਹੋਵੇ ਗੁਰੂ ਦੀ, ਕੇਸਾਂ ਦੀਆਂ ਬੇਅਦਬੀਆਂ ਹੋਣ, ਸਿੱਖਾਂ ਤੇ ਐਨਐਸਏ ਲੱਗੇ, ਸਾਨੂੰ ਨਹੀਂ ਲੋੜ, ਅਸੀਂ ਕਿਉਂ ਲੜੀਏ? ਸਾਨੂੰ ਤਾਂ ਭਗਵੰਤ ਮਾਨ ਨੇ ਲਾਈਟ ਛੱਡਤੀ ਜੀ, ਬਸ ਬਹੁਤ ਹੈ। ਸਾਨੂੰ ਤਾਂ ਜੀ ਆ ਫਲਾਣੇ ਨੇ ਡੀਏਪੀ ਦੇਤਾ ਜੀ, ਬਸ। ਚਾਹੇ ਕੋਈ ਕਾਮਰੇਡ ਹੋਵੇ, ਚਾਹੇ ਕੋਈ ਸਿੱਖੀ ਦੀਆਂ ਜੜ੍ਹਾਂ 'ਚ ਦਾਤੀ ਫੇਰਦਾ ਹੋਵੇ, ਚਾਹੇ ਕੋਈ ਵੀ ਹੋਵੇ, ਅਸੀਂ ਲੜਨਾ ਹੀ ਨਹੀਂ ਯਾਰ। ਉਹ ਇੰਨੀਆਂ ਕਣਖਾਂ ਰਹਿ ਗਈਆਂ ਪੰਜਾਬੀ, ਉਹ ਇੰਨੀਆਂ ਕਣਖਾਂ, ਗੈਰਤਾਂ ਮਰ ਗਈਆਂ ਸਾਡੇ ਚੋਂ, ਮਰੇ ਹੋਏ ਆ ਅਸੀਂ, ਸਾਨੂੰ ਜਿਉਣ ਦਾ ਕੋਈ ਹੱਕ ਹੀ ਨਹੀਂ। ਅਸੀਂ ਸਿੱਖ ਕਹਾਉਣ ਦੇ ਲਾਇਕ ਹੀ ਨਹੀਂ ਰਹੇ ਅੱਜ ਦੇ ਸਿੱਖ, ਜਿਹੜੇ ਅਸੀਂ ਆਪਣੀ ਕੌਮ ਲਈ ਨਹੀਂ ਲੜ ਸਕਦੇ, ਜਿਹੜੇ ਕੇਸਾਂ ਦੀ ਪੰਜ ਕਕਾਰਾਂ 'ਚ ਕੇਸ ਆਉਂਦੇ ਆ, ਗੁਰੂ ਨੇ ਬਖਸ਼ੇ ਹੋਏ ਕੇਸ ਆ ਸਾਨੂੰ, ਅਸੀਂ ਉਹਨਾਂ ਦੀ ਬੇਅਦਬੀ ਦੇ ਇਕੱਠੇ ਨਹੀਂ ਹੋ ਸਕਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਕੱਠੇ ਨਹੀਂ ਹੋ ਸਕਦੇ। ਅਸੀਂ ਇਕੱਠੇ ਕਿੱਥੇ ਹੁੰਨੇ ਆ? ਜਿੱਥੇ ਸਾਡੇ ਢਿੱਡ ਦੀ ਲੜਾਈ ਆ ਬਸ। ਕੌਮ ਨੂੰ ਭੁੱਲੇ ਬੈਠੇ ਹੋ। ਉਹ ਚੌਧਰਾਂ ਪਿੱਛੇ, ਛੋਟੇ ਛੋਟੇ ਸਲਾਮ ਸਲਾਮ ਕਰਾਉਣ ਪਿੱਛੇ ਆ ਲੀਡਰਾਂ ਦੇ ਚਮਚੇ ਬਣੇ ਫਿਰਦੇ ਆ ਕੁਝ ਲੋਕ ਯਾਰ। ਗਾਤਰੇ ਪਾ ਕੇ, ਦਾੜੀਆਂ ਰੱਖ ਕੇ ਭਗਵੰਤ ਮਾਨ ਦੇ ਪਿੱਛੇ ਲੱਗਾ ਫਿਰਦਾ ਕੋਈ, ਆ ਕੋਈ ਕਿਸੇ ਕਾਮਰੇਡ ਦੇ ਮਗਰ ਲੱਗਿਆ ਫਿਰਦਾ। ਸਮਝੋ ਬਾਹਰ ਆ ਉਹ ਕਹਾਣੀ। ਓਏ ਭਰਾਵੋ, ਗਾਤਰੇ ਕੱਢ ਦੋ, ਗਾਤਰੇ ਕੱਢ ਦੋ ਜੇ ਆਹੀ ਕੁਛ ਕਰਨਾ। ਲੱਗਣਾ ਤਾਂ ਕਾਮਰੇਡਾਂ ਪਿੱਛੇ ਹੈ, ਗੱਲ ਤਾਂ ਭਗਵੰਤ ਮਾਨ ਦੀ ਕਰਨੀ ਹੈ, ਲੀਡਰੀ ਚਾਹੀਦੀ ਹੈ ਇਕੱਲੀ ਲੀਡਰੀ ਲੈ ਲਓ ਫਿਰ, ਪਰ ਫਿਰ ਤੁਸੀਂ ਕੌਮ ਨੂੰ ਨਹੀਂ ਬਚਾ ਸਕਣੇ। ਤੁਸੀਂ ਕੌਮੀਅਤ ਦੀ ਗੱਲ ਨਹੀਂ ਕਰਨ ਜੋਗੇ ਹੈਗੇ, ਤੁਸੀਂ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ, ਫਿਰ ਤੁਸੀਂ ਗਦਾਰ ਹੋ, ਗਦਾਰ। ਆ ਦੇਖਦੇ ਆ ਹੁਣ ਕੇਸਾਂ ਦੀ ਬੇਅਦਬੀ ਹੋਈ ਹੈ, ਆ ਦੇਖਦੇ ਆ ਸਰਕਾਰ ਕੀ ਸਜ਼ਾ ਦਿੰਦੀ ਹੈ। ਇੱਥੇ ਕਿਸੇ ਹੋਰ ਕੌਮ ਦੇ ਬੰਦੇ ਨੂੰ ਕੁੱਟਿਆ ਹੁੰਦਾ, ਬੇਅਦਬੀ ਕੀਤੀ ਹੁੰਦੀ ਤਾਂ ਹੁਣ ਨੂੰ ਉਹ ਬੰਦੇ ਸਸਪੈਂਡ ਹੋਏ ਹੁੰਦੇ। ਉਹ ਉਹ ਸਿੱਖ ਨੂੰ ਕੁੱਟ ਰਹੇ ਨੇ, ਸਰਕਾਰ ਇਹ ਨਹੀਂ ਪਤਾ ਸਨਮਾਨਿਤ ਕਰਦੇ, ਕਿਉਂਕਿ ਅਸੀਂ ਇੱਕ ਨਹੀਂ, ਅਸੀਂ ਤਾਂ ਵੱਖ-ਵੱਖ ਜਥੇਬੰਦੀਆਂ 'ਚ, ਅਸੀਂ ਤਾਂ ਫਲਾਣੇ ਨਾਲ ਜੁੜੇ ਆ, ਕੋਈ ਫਲਾਣੇ ਨਾਲ ਜੁੜਿਆ, ਅਸੀਂ ਕਦੇ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਤਾਂ ਲੜੇ ਹੀ ਨਹੀਂ। ਸਾਨੂੰ ਤਾਂ ਚੌਧਰਾਂ ਚਾਹੀਦੀਆਂ ਨੇ, ਸਾਨੂੰ ਤਾਂ ਸਲੂਟ ਚਾਹੀਦੇ ਆ, ਬਸ ਐਡੇ ਕੁ ਸਾਡੀ ਜ਼ਮੀਰ ਹੈ। ਅਸੀਂ ਧਰਮ ਤੋਂ ਕੀ ਲੈਣਾ, ਅਸੀਂ ਕੌਮ ਤੋਂ ਕੀ ਲੈਣਾ। ਲੋਕ ਇਹੋ ਜਿਹੇ ਪੰਜਾਬ 'ਚ ਜਿਹੜੇ ਅੱਜ ਸੋਚ ਰਹੇ ਆ। ਓਏ ਲਾਹਨਤਾਂ, ਓਏ ਲਾਹਨਤੀ ਹੋ ਤੁਹਾਡੇ ਤੇ, ਸਿੱਖ ਕਹਾਉਣ ਦੇ ਤੁਸੀਂ ਲਾਇਕ ਹੀ ਹੈ ਨਹੀਂ। ਜੇ ਤੁ ਆਪ ਆਪਾਂ ਕੇਸਾਂ ਦੀ ਲੜਾਈ ਨਹੀਂ ਲੜ ਸਕਦੇ, ਹੋਈ ਬੇਅਦਬੀ ਲੜਾਈ ਨਹੀਂ ਲੜ ਸਕਦੇ, ਇੱਕ ਸਿੱਖ ਨੌਜਵਾਨ ਤੇ ਅਤਿਆਚਾਰ ਹੋਇਆ ਉਹਦੀ ਲੜਾਈ ਨਹੀਂ ਲੜ ਸਕਦੇ। ਲਾਹਨਤਾਂ ਨੇ ਯਾਰ, ਲਾਹਨਤਾਂ। ਦੇਖਦੇ ਆ ਕਿੰਨੇ ਕੁ ਲੋਕ ਉੱਠਦੇ ਆ, ਕਿੰਨੇ ਕੁ ਬੋਲਦੇ ਆ ਤੇ ਕਿੰਨਾ ਕੁ ਸੋਸ਼ਲ ਮੀਡੀਆ ਤੇ ਲਹਿਰ ਖੜੀ ਕਰਦੇ ਆ ਕਿ ਸਰਕਾਰ ਐਂਡ ਤੇ ਆ ਕੇ ਉਹਨਾਂ ਨੂੰ ਸਸਪੈਂਡ ਕਰਨਾ ਪਵੇ ਤੇ ਉਹਦੇ ਪਰਚਾ ਪਾਉਣਾ ਪਵੇ ਜਿਹੜੇ ਦੋ ਪੁਲਿਸ ਕਰਮਚਾਰੀਆਂ ਨੇ ਇਹ ਨੌਜਵਾਨ ਮੁੰਡਾ ਕੁੱਟਿਆ।